ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਨੋਟੀਫਿਕੇਸ਼ਨ ਇੰਡੀਆ ਤੇ। ਤੇ ਅੱਜ ਦੀ ਅਸੀਂ ਇਹ ਜਿਹੜੀ ਵੀਡੀਓ ਲੈ ਕੇ ਆਏ ਆ, ਇਹ ਹੈਗੀ ਹੈ ਜੀ ਸੜਕ ਸੁਰੱਖਿਆ ਫੋਰਸ, ਜਿਸ ਨੂੰ ਅਸੀਂ ਕਹਿੰਦੇ ਆ ਐਸਐਸਐਫ, ਠੀਕ ਹੈ ਜੀ। ਸੋ ਉਸ ਤੇ ਜਿਹੜੀ ਵੀਡੀਓ ਇਹ ਲੈ ਕੇ ਆਏ ਆ, ਸੋ ਤੁਹਾਨੂੰ ਪਤਾ ਹੈ ਕਿ ਜਿਵੇਂ ਸੀਐਮ ਮਾਨ ਸਰਕਾਰ ਨੇ ਜਿਹੜਾ ਆ ਛੱਬੀ ਜਨਵਰੀ ਵਾਲੇ ਦਿਨ ਜਿਹੜੀਆਂ ਐਸਐਸਐਫ ਫੋਰਸ ਜਿਹੜੀ ਨਵੀਂ ਬਣਾਈ ਆ, ਉਸ ਤੇ ਜਿਹੜੀਆਂ ਗੱਡੀਆਂ ਜਿਹੜੀਆਂ ਕੈਂਡੀਡੇਟਾਂ ਨੂੰ ਜਿਹੜੀਆਂ ਮੁਹੱਈਆ ਕਰਵਾ ਦਿੱਤੀਆਂ ਹਨ, ਠੀਕ ਹੈ ਜੀ। ਸੋ ਇਸ ਦੀ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੇਣ ਵਾਲੇ ਹਾਂ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਸਾਡੇ ਟੈਲੀਗ੍ਰਾਮ ਚੈਨਲ ਨੂੰ ਜ਼ਰੂਰ ਜੁਆਇਨ ਕਰਨਾ। ਪੰਜਾਬ ਪੁਲਿਸ ਦੀ ਹਰ ਅਪਡੇਟ ਲੈਣ ਦੇ ਲਈ ਚੈਨਲ ਦੇ ਨਾਲ ਬਣੇ ਰਹੋ। ਪੰਜਾਬ ਪੁਲਿਸ ਕਾਂਸਟੇਬਲ ਦੋ ਹਜ਼ਾਰ ਚੌਵੀ ਦੇ ਵਿੱਚ ਤਿਆਰੀ ਕਰਨ ਦੇ ਲਈ ਚੈਨਲ ਦੇ ਨਾਲ ਜਿਹੜਾ ਤੁਸੀਂ ਜ਼ਰੂਰ ਬਣੇ ਰਹੋ। ਫ੍ਰੀ ਆਫ ਕਾਸਟ ਜਿਹੜੀ ਤੁਹਾਨੂੰ ਇਸ ਚੈਨਲ ਤੋਂ ਤਿਆਰੀ ਕਰਵਾਈ ਜਾਵੇਗੀ, ਠੀਕ ਹੈ ਜੀ। ਸੋ ਵੀਡੀਓ ਸਟਾਰਟ ਕਰਦੇ ਹਾਂ ਜੀ। ਜਿਵੇਂ ਕਿ ਤੁਹਾਨੂੰ ਪਤਾ ਸੀਗਾ ਕਿ ਸੀਐਮ ਮਾਨ ਸਾਹਿਬ ਨੇ ਜਿਹੜਾ ਆ ਪੰਜ ਹਜ਼ਾਰ ਜਿਹੜਾ ਆ ਐਸਐਸਐਫ ਦੇ ਵਿੱਚ ਜਿਹੜਾ ਕੈਂਡੀਡੇਟ ਜਿਹੜਾ ਸਿਲੈਕਟ ਕਰਨਾ ਆ, ਠੀਕ ਹੈ ਜੀ। ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਹੋਇਆ ਕਿ ਇਹਨਾਂ ਨੇ ਜਿਹੜਾ ਆ ਪੀਏਪੀ ਤੋਂ ਜਿਹੜਾ, ਠੀਕ ਹੈ ਜੀ, ਇਹਨਾਂ ਨੇ ਪੰਦਰਾਂ ਸੌ ਜਵਾਨ ਲਿਆ, ਪੰਦਰਾਂ ਸੌ ਜਵਾਨ ਪੀਏਪੀ ਤੋਂ ਲੈ ਲਿਆ, ਠੀਕ ਹੈ ਜੀ। ਉਸ ਦੀ ਜਿਹੜੀ ਆ ਕਪੂਰਥਲਾ ਦੇ ਵਿੱਚ ਜਿਹੜੀ ਆ ਐਸਐਸਐਫ ਦੇ ਵਿੱਚ ਉਹਨਾਂ ਨੂੰ ਕਰ ਲਿਆ ਗਿਆ ਭਰਤੀ, ਤੇ ਉਸ ਦੀ ਜਿਹੜੀ ਕਪੂਰਥਲਾ ਦੇ ਵਿੱਚ ਜਿਹੜੀ ਟ੍ਰੇਨਿੰਗ ਉਹਨਾਂ ਕੈਂਡੀਡੇਟਾਂ ਦੀ ਜਿਹੜੀ ਹੋਈ, ਠੀਕ ਹੈ ਜੀ। ਤੇ ਬਾਕੀ ਉਹਨਾਂ ਦੀ ਛੱਬੀ ਜਨਵਰੀ ਤੱਕ ਜਿਹੜੀ ਟ੍ਰੇਨਿੰਗ ਚੱਲਣੀ ਸੀਗੀ, ਤੇ ਛੱਬੀ ਜਨਵਰੀ ਵਾਲੇ ਦਿਨ ਇਹ ਉਹਨਾਂ ਨੂੰ ਗੱਡੀਆਂ ਜਿਹੜੀਆਂ ਪ੍ਰਦਾਨ ਕਰਵਾ ਦਿੱਤੀਆਂ, ਠੀਕ ਹੈ ਜੀ। ਤੇ ਹੁਣ ਦੇਖੋ, ਇੱਕ ਫਰਵਰੀ ਤੋਂ ਤੁਹਾਨੂੰ ਤੁਹਾਡੇ ਸ਼ਹਿਰ ਦੇ ਵਿੱਚ, ਠੀਕ ਹੈ ਜੀ, ਤੁਹਾਡੀ ਸਿਟੀ ਦੇ ਵਿੱਚ ਤੁਹਾਨੂੰ ਜਿਹੜੇ ਆ ਐਸਐਸਐਫ ਦੇ ਜਾਂ ਜਵਾਨ ਜਿਹੜੇ ਆ ਉਹ ਰੋਡ ਪੈਟਰੋਲਿੰਗ ਕਰਦੇ ਜਿਹੜੇ ਤੁਹਾਨੂੰ ਦਿਸਣਗੇ, ਠੀਕ ਹੈ ਜੀ। ਉਹ ਤੁਹਾਡੀ ਰੱਖਿਆ ਲਈ ਹਨ, ਠੀਕ ਹੈ ਜੀ। ਕੋਈ ਤੁਹਾਡਾ ਚਲਾਨ ਨਹੀਂ ਕੱਟਣਗੇ, ਉਹਨਾਂ ਤੋਂ ਡਰਨ ਦੀ ਲੋੜ ਨਹੀਂ ਗੀ। ਜਿਵੇਂ ਸੜਕ 'ਤੇ ਕੋਈ ਦੁਰਘਟਨਾ ਹੋ ਜਾਂਦੀ ਹੈ, ਠੀਕ ਹੈ ਜੀ, ਉਸ ਨੂੰ ਐਕਸੀਡੈਂਟ ਹੁੰਦਾ ਹੈ, ਉਸ ਨੂੰ ਸਮੇਂ ਸਿਰ ਹਸਪਤਾਲ ਦੇ ਵਿੱਚ ਪਹੁੰਚਾਉਣਗੇ, ਠੀਕ ਹੈ ਜੀ। ਹਰੇਕ ਤੁਹਾਡੀ ਸਿਟੀ ਦੇ ਵਿੱਚ ਇੱਕ ਜਾਂ ਦੋ ਗੱਡੀਆਂ ਜਿਹੜੀਆਂ ਆ ਰੋਡ 'ਤੇ ਤੁਹਾਨੂੰ ਪੈਟਰੋਲਿੰਗ ਕਰਦੀਆਂ ਜਿਹੜੀਆਂ ਜ਼ਰੂਰ ਮਿਲਣਗੀਆਂ। ਟੋਟਲ ਕੈਂਡੀਡੇਟ ਇਸ ਦੇ ਵਿੱਚ ਪੰਦਰਾਂ ਸੌ ਆ। ਗਾਹਾਂ ਜਿਹੜਾ ਪੰਜ ਹਜ਼ਾਰ ਕੈਂਡੀਡੇਟ ਇਹਨਾਂ ਨੇ ਭਰਤੀ ਕਰਨਾ, ਹਜੇ ਪੈਂਤੀ ਸੌ ਕੈਂਡੀਡੇਟ ਪਿਆ ਆ। ਉਸ ਦੀ ਡਿਟੇਲ ਤੁਹਾਨੂੰ ਮੈਂ ਸਾਰੀ ਵੀਡੀਓ ਦੇ ਵਿੱਚ ਲਾਸਟ ਦੇ ਵਿੱਚ ਤੁਹਾਨੂੰ ਦੱਸ ਦੇਵਾਂਗਾ ਕਿੱਦਾਂ ਕਿੱਦਾਂ ਇਹਨਾਂ ਨੇ ਜਿਹੜੇ ਅੱਗੇ ਜਵਾਨਾਂ ਨੂੰ ਇਸ ਦੇ ਫੋਰਸ ਦੇ ਵਿੱਚ ਜਿਹੜਾ ਭਰਤੀ ਕਰਨਾ ਆ। ਤੇ ਹੁਣ ਬਾਕੀ ਤੁਹਾਨੂੰ ਮੈਂ ਕੁਝ ਪਿਕਚਰ 'ਚ ਦਿਖਾ ਦਿੰਦਾ। ਦੇਖੋ ਜੀ, ਆਹ ਗੱਡੀਆਂ ਆ, ਸੈਂਤੀ ਲੱਖ ਰੁਪਏ ਘੱਟੋ ਘੱਟ ਇੱਕ ਗੱਡੀ ਦਾ ਮੁੱਲ ਆ, ਜਿਸ ਨੂੰ ਅਸੀਂ ਪਿੱਕੇ ਕਹਿ ਦਿੰਦੇ ਆ। ਤੇ ਇਹ ਜਿਵੇਂ ਦੁਬਈ ਪੁਲਿਸ ਕੋਲ ਹੁੰਦੀਆਂ ਆ, ਸੇਮ ਜਿਹੜਾ ਰੂਲ ਇਸ ਦੇ ਵਿੱਚ ਪੰਜਾਬ ਦੇ ਵਿੱਚ ਐਸਐਸਐਫ ਜਿਹੜੀ ਬਣਾ ਦਿੱਤੀ ਗਈ ਆ, ਠੀਕ ਹੈ ਜੀ। ਤੇ ਉਸ ਦੇ ਕੋਲ ਜਿਹੜੀਆਂ ਇਹ ਤੁਸੀਂ ਦੇਖ ਸਕਦੇ ਹੋ ਸੜਕ ਸੁਰੱਖਿਆ ਫੋਰਸ, ਠੀਕ ਹੈ ਜੀ, ਪੰਜਾਬ ਪੁਲਿਸ ਹੈਗੀ, ਇਹ ਵੀ ਪੁਲਿਸ ਹੀ ਆ।
ਤੇ ਇਹ ਚਲਾਨ ਚਲੂਨ ਪੁਲਿਸ ਕੱਟਣ ਵਾਲੀ ਨਹੀਂ ਕਿ ਸਿਰਫ ਤੁਹਾਡੀ ਰੋਡ ਤੇ ਇਹਨਾਂ ਨੇ ਰੱਖਿਆ ਕਰਨੀ ਆ। ਤੇ ਤੁਸੀਂ ਹੋਰ ਪਿਕਚਰ ਦੇਖ ਸਕਦੇ ਹੋ, ਆ ਜਵਾਨਾਂ ਨੂੰ ਜਿਹੜੀਆਂ ਦੇ ਦਿੱਤੀਆਂ ਗਈਆਂ ਗੱਡੀਆਂ, ਠੀਕ ਆ ਜੀ। ਰੋਡ ਤੇ ਪੈਟਰੋਲਿੰਗ ਕਰਨ ਲਈ ਬਹੁਤ ਵਧੀਆ ਜਿਹੜੀਆਂ ਗੱਡੀਆਂ ਆ, ਇਹ ਛੱਬੀ ਜਨਵਰੀ ਤੇ ਜਿਹੜੇ ਜਵਾਨਾਂ ਨੂੰ ਜਿਹੜਾ ਇਹ ਮੁਹੱਈਆ ਕਰਵਾ ਦਿੱਤੀਆਂ। ਆਹ ਦੇਖ ਸਕਦੇ ਹੋ, ਪੰਦਰਾਂ ਸੌ ਕੈਂਡੀਡੇਟ ਜਿਹੜੇ ਪੀਏਪੀ ਗਰਾਊਂਡ ਤੋਂ ਲਏ ਸੀਗੇ, ਤੇ ਤੁਸੀਂ ਦੇਖ ਸਕਦੇ ਹੋ ਇਹ ਕੈਂਡੀਡੇਟ ਜਿਹੜੇ ਐਸਐਸਐਫ ਦਾ ਹਿੱਸਾ ਬਣੇ ਨੇ। ਤੇ ਇਹਨਾਂ ਦੀ ਤੁਸੀਂ ਵਰਦੀ ਵੀ ਦੇਖੋ, ਕਿੰਨੀ ਵਧੀਆ ਜਿਹੜੀ ਵਰਦੀ ਆ, ਠੀਕ ਹੈ ਜੀ। ਦੇਖੋ, ਐਸਐਸਐਫ ਦੇ ਵਿੱਚ ਪੰਜਾਬ ਪੁਲਿਸ ਨਾਲ ਹੀ ਜਿਹੜੀ ਆ ਐਸਐਸਐਫ, ਇਹ ਇੱਕ ਹੀ ਚੀਜ਼ ਆ। ਪੰਜਾਬ ਪੁਲਿਸ ਕੱਟੂਗੀ ਚਲਾਨ ਚਲੂਨ, ਠੀਕ ਹੈ ਜੀ। ਬਾਕੀ ਜੋ ਲੋਕਾਂ ਦੇ ਕੰਮਾਂ ਦੇ ਵਿੱਚ ਇਹ ਜਿਹੜੀ ਫੋਰਸ ਬਣਾਈ ਹੈ, ਲੋਕਾਂ ਦੀ ਸੇਵਾ ਦੇ ਲਈ ਬਣਾਈ ਹੈ। ਕੋਈ ਐਕਸੀਡੈਂਟ ਹੁੰਦਾ ਹੈ, ਉਸ ਨੂੰ ਸਮੇਂ ਸਿਰ ਜਿਹੜਾ ਹਸਪਤਾਲ ਦੇ ਵਿੱਚ ਇਲਾਜ ਲਈ ਭੇਜਿਆ ਜਾਵੇਗਾ, ਠੀਕ ਹੈ ਜੀ। ਤੇ ਬਾਕੀ ਤੁਸੀਂ ਇਹ ਦੇਖ ਸਕਦੇ ਹੋ, ਛੱਬੀ ਜਨਵਰੀ ਵਾਲੇ ਦਿਨ ਇਹਨਾਂ ਦਾ ਜਿਹੜਾ ਆ ਇਹਨਾਂ ਨੂੰ ਗੱਡੀਆਂ ਜਿਹੜੀਆਂ ਮਿਲ ਗਈਆਂ, ਤੇ ਇੱਕ ਜਾਂ ਇੱਕ ਫਰਵਰੀ ਤੋਂ ਜਿਹੜਾ ਆ ਉਹ ਤੁਹਾਨੂੰ ਤੁਹਾਡੇ ਸ਼ਹਿਰ ਦੇ ਵਿੱਚ ਗੱਡੀਆਂ ਜਿਹੜੀਆਂ ਦਿਸਣ ਵਾਲੀਆਂ ਆ, ਠੀਕ ਹੈ ਜੀ। ਤੇ ਟੋਟਲ ਤੁਹਾਨੂੰ ਮੈਂ ਦੱਸਿਆ ਕਿ ਪੰਜ ਹਜ਼ਾਰ ਪੋਸਟਾਂ ਇਹਨਾਂ ਨੇ ਕਿਹਾ ਸੀਗਾ, ਤੇ ਹਜੇ ਤੱਕ ਤਾਂ ਇਹ ਪੰਦਰਾਂ ਸੌ ਕੈਂਡੀਡੇਟਾਂ ਨੂੰ ਜੋਬ ਮਿਲੀ ਆ। ਇਹ ਜੋਬ ਕਿੱਦਾਂ ਕਿਹੜੀ ਮਿਲੀ? ਇਹਨਾਂ ਨੇ ਬੱਚਿਆਂ ਨੇ ਪੰਜਾਬ ਪੁਲਿਸ ਦਾ ਜਿਹੜਾ ਟੈਸਟ ਪਾਸ ਕੀਤਾ ਸੀ, ਠੀਕ ਹੈ ਜੀ। ਪੰਜਾਬ ਪੁਲਿਸ ਦਾ ਟੈਸਟ ਪਾਸ ਕੀਤਾ ਸੀਗਾ ਵੀਹ ਸੌ ਇੱਕੀ ਦੇ ਵਿੱਚ, ਜਿਸ ਦੇ ਵਿੱਚ ਤਰਤਾਲੀ ਸੌ ਅਠਵੰਜਾ ਵੈਕੈਂਸੀਆਂ ਸਨ। ਫਿਰ ਇਹਨਾਂ ਨੇ ਕੀ ਕੀਤਾ? ਪੰਦਰਾਂ ਸੌ ਕੈਂਡੀਡੇਟ ਤਰਤਾਲੀ ਸੌ ਅਠਵੰਜਾ ਵੈਕੈਂਸੀਆਂ ਚੋਂ ਲੈ ਕੇ ਐਸਐਸਐਫ ਦੇ ਵਿੱਚ ਜਿਹੜਾ ਰੱਖ ਲਿਆ। ਹੁਣ ਦੇਖੋ ਅੱਗੇ ਇਸ ਦਾ ਕੀ ਪ੍ਰੋਸੈਸ ਰਹਿੰਦਾ ਆ। ਤੇ ਬਾਕੀ ਜਲਦੀ ਬਾਕੀ ਜਿਹੜੀ ਪੰਜਾਬ ਪੁਲਿਸ ਕਾਂਸਟੇਬਲ ਦੀ ਜਿਹੜੀ ਭਰਤੀ ਆ, ਉਹ ਅਠਾਰਾਂ ਸੌ ਪਲੱਸ ਜਿਹੜੀ ਆ ਕਾਂਸਟੇਬਲ ਦੀ ਜਿਹੜੀ ਵੈਕੈਂਸੀ ਆ ਰਹੀ ਆ ਅਠਾਰਾਂ ਸੌ ਪਲੱਸ, ਠੀਕ ਹੈ ਜੀ। ਬਾਕੀ ਸਾਢੇ ਚੌਦਾਂ ਸੌ ਪੋਸਟਾਂ ਹੈਗੀਆਂ A S I, sub inspector, inspector, head constable ਦੀਆਂ, ਠੀਕ ਹੈ ਜੀ। ਸੋ ਅਸੀਂ ਤਾਂ ਤੁਹਾਨੂੰ ਹਰ ਜਿਹੜੀ ਆ ਮੌਕੇ ਤੇ ਅਪਡੇਟ ਦਿੰਨੇ ਰਹਿੰਦੇ ਆ, ਇਸ ਕਰਕੇ ਤੁਸੀਂ ਜਿਹੜੇ ਆ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਦੇ ਨੂੰ ਜਿਹੜਾ ਜ਼ਰੂਰ ਸਬਸਕ੍ਰਾਈਬ ਕਰ ਲਓ, ਜਿਹੜੇ ਨਵੇਂ ਕੈਂਡੀਡੇਟ ਚੈਨਲ ਤੇ ਜੁੜੇ ਸੀਗੇ। ਬਾਕੀ ਜਲਦੀ ਮਿਲਦੇ ਹਾਂ ਅਗਲੀ ਅਪਡੇਟ ਲੈ ਕੇ, ਤਦ ਤੱਕ ਲਈ ਧੰਨਵਾਦ।